ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਅਮ, ਬੁਨਿਆਦੀ ਤੇ ਡੂੰਘੇ ਸੰਕਲਪ ਤੇ ਗੱਲ ਕਰਾਂਗੇ, satnam. ਇਹ ਸ਼ਬਦ ਅਸੀਂ ਅਕਸਰ ਸੁਣਦੇ ਹਾਂ, ਪਰ ਇਹਨਾਂ ਦੇ ਅਰਥ ਉਹ ਬਹੁਤ ਗਹਿਰੇ ਨੇ।
ਹਾਂਜੀ, ਬਿਲਕੁਲ ਅ, ਦਰੁਸਤ ਕਿਹਾ। ਇਹ ਸਿਰਫ ਦੋ ਸ਼ਬਦ ਨਹੀਂਗੇ, ਇਹ ਤਾਂ ਇੱਕ ਪੂਰੀ ਫਿਲਾਸਫੀ ਹੈ, ਇੱਕ ਹਕੀਕਤ ਦਾ ਬਿਆਨ ਸਮਝੋ। ਇਹਨਾਂ ਨੂੰ ਸਮਝਣਾ ਅਸਲ 'ਚ ਆਪਣੇ ਆਲੇ-ਦੁਆਲੇ ਨੂੰ, ਆਪਣੀ ਹੋਂਦ ਨੂੰ ਸਮਝਣ ਵੱਲ ਇੱਕ ਵੱਡਾ ਕਦਮ ਹੈ।
ਤੇ ਸਾਡੀ ਅੱਜ ਦੀ ਇਹ ਜਿਹੜੀ ਵਿਚਾਰ ਚਰਚਾ ਹੈ, ਇਹਦਾ ਆਧਾਰ ਜ਼ੀਰੋ ਛੇ satnam ਦ ਇਟਰਨਲ ਰਿਐਲਿਟੀ ਨਾਂ ਦੇ ਸਰੋਤ ਤੋਂ ਲਏ ਗਏ ਕੁਝ ਅੰਸ਼ ਨੇ। ਆਪਣਾ ਮਕਸਦ ਸਿਰਫ ਮਤਲਬ ਜਾਣਨਾ ਨਹੀਂ, ਸਗੋਂ ਸਰੋਤ ਦੇ ਹਿਸਾਬ ਨਾਲ ਸਮਝਣਾ ਹੈ ਕਿ ਇਹ ਕਨਸੈਪਟ ਅਸਲੀਅਤ ਬਾਰੇ ਕੀ ਕਹਿੰਦਾ ਹੈ, ਇਹਦੇ ਅਸਰ ਕੀ ਹੋ ਸਕਦੇ ਨੇ।
ਬਹੁਤ ਵਧੀਆ ਨੁਕਤਾ ਹੈ। ਚਲੋ ਫਿਰ ਕੋਸ਼ਿਸ਼ ਕਰਦੇ ਹਾਂ ਇਸ ਨੂੰ ਖੋਲ੍ਹਣ ਦੀ। ਅ, ਸ਼ੁਰੂਆਤ ਕਰੀਏ ਸਤ ਸ਼ਬਦ ਤੋਂ।
ਹਾਂਜੀ ਹਾਂਜੀ ਸਰੋਤ ਕਹਿੰਦਾ ਹੈ ਕਿ ਸੱਤ ਦੇ ਕਈ ਮਤਲਬ ਨੇ, ਜਿਵੇਂ ਸੱਚ ਯਾਨੀ ਟਰੂਥ, ਫਿਰ ਸਦੀਵੀ ਇਟਰਨਲ, ਹੋਂਦ ਵਾਲਾ ਐਗਜ਼ਿਸਟਿੰਗ, ਉਹ ਜੋ ਹਮੇਸ਼ਾ ਕਾਇਮ ਰਹਿੰਦਾ ਹੈ। ਇਹ ਸਿਰਫ ਸੱਚ ਬੋਲਣ ਵਾਲਾ ਸੱਚ ਨਹੀਂ ਲੱਗਦਾ, ਕੁਝ ਕੁਝ ਹੋਰ ਬੁਨਿਆਦੀ ਜਿਹੀ ਗੱਲ ਹੈ, ਹੈ ਨਾ? ਬਿਲਕੁਲ। ਸਰੋਤ ਨਾ ਇਸ ਨੂੰ ਬੜਾ ਸਾਫ਼ ਕਰਦਾ ਹੈ। ਸੱਚ ਇੱਥੇ ਸਿਰਫ ਇੱਕ ਗੁਣ ਨਹੀਂ ਹੈ, ਮਤਲਬ ਕੋਈ ਕੁਆਲਿਟੀ ਨਹੀਂ, ਇਹ ਅਸਲ ਹੋਂਦ ਹੈ, ਐਗਜ਼ਿਸਟੈਂਸ। ਇਹ ਉਹ ਹਕੀਕਤ ਹੈ ਜਿਹੜੀ ਸਦੀਵੀ ਹੈ, ਕਦੇ ਬਦਲਦੀ ਨਹੀਂ, ਜਿਸ ਦਾ ਨਾ ਕੋਈ ਸ਼ੁਰੂ ਹੈ ਨਾ ਕੋਈ ਅੰਤ। ਇਹ ਸਿਰਫ ਸੱਚਾ ਹੋਣਾ ਨਹੀਂ, ਸਗੋਂ ਹਮੇਸ਼ਾ ਲਈ ਹੋਣਾ ਹੈ। ਇੱਕ ਐਸੀ ਸਟੇਬਿਲਿਟੀ ਜਿਸ ਦੇ ਮੁਕਾਬਲੇ ਬਾਕੀ ਸਭ ਕੁਝ ਬਦਲਦਾ ਦਿਸਦਾ ਹੈ।
ਅੱਛਾ, ਤਾਂ ਇਹ ਹੋਂਦ ਵਾਲਾ ਪਹਿਲੂ ਬਹੁਤ ਜ਼ਰੂਰੀ ਹੈ। ਇਹ ਕਿਸੇ ਆਈਡੀਆ ਜਾਂ ਰੂਲ ਦੇ ਸੱਚ ਹੋਣ ਦੀ ਗੱਲ ਨਹੀਂ, ਸਗੋਂ ਕਿਸੇ ਚੀਜ਼ ਦੇ ਅਸਲ ਵਿੱਚ ਹਮੇਸ਼ਾ ਲਈ ਹੋਣ ਦੀ ਗੱਲ ਹੈ।
ਹਾਂ, ਤੁਸੀਂ ਸਹੀ ਸਮਝ ਰਹੇ ਹੋ। ਇਹ ਬੀਇੰਗ ਹੈ, ਸਿਰਫ ਟਰੂ ਨਹੀਂ। ਸਰੋਤ ਇਸ ਗੱਲ ਤੇ ਦੇਖੋ ਜ਼ੋਰ ਦਿੰਦਾ ਹੈ ਕਿ ਉਹ ਬੁਨਿਆਦੀ ਸੱਚਾਈ ਹੈ ਜਿਸ ਤੇ ਸ਼ਾਇਦ ਬਾਕੀ ਸਭ ਕੁਝ ਟਿਕਿਆ ਹੋਵੇ, ਪਰ ਇਹ ਖੁਦ ਇਹ ਕਿਸੇ ਔਰ ਚੀਜ਼ ਤੇ ਨਿਰਭਰ ਨਹੀਂ।
ਠੀਕ ਹੈ। ਅੱਛਾ, ਹੁਣ ਦੂਜੇ ਹਿੱਸੇ ਤੇ ਆਈਏ, ਨਾਮ। ਸਰੋਤ ਇਹਨੂੰ ਨਾਮ, ਪਛਾਣ ਆਇਡੈਂਟੀਟੀ ਜਾਂ ਫਿਰ ਹੋਂਦ ਐਗਜ਼ਿਸਟੈਂਸ ਮੈਨੀਫੈਸਟੇਸ਼ਨ ਵੀ ਕਹਿੰਦਾ ਹੈ। ਇੱਥੇ ਥੋੜੀ ਉਲਝਣ ਹੋ ਸਕਦੀ ਹੈ ਕਿਉਂਕਿ ਹੋਂਦ ਤਾਂ ਸਤ ਨਾਲ ਵੀ ਜੁੜਿਆ ਸੀ। ਹਾਂ, ਇਹ ਵਧੀਆ ਸਵਾਲ ਹੈ ਤੇ ਸਰੋਤ ਇਹਨੂੰ ਕਲੀਅਰ ਕਰਦਾ ਹੈ। ਜਦੋਂ ਨਾਮ ਨੂੰ ਸੱਤ ਦੇ ਨਾਲ ਵਰਤਿਆ ਜਾਂਦਾ ਹੈ ਨਾ, ਤਾਂ ਇਹ ਉਸ ਸਦੀਵੀ ਹੋਂਦ ਯਾਨੀ ਸੱਤ ਦੀ ਪਹਿਚਾਣ, ਉਸ ਦਾ ਪ੍ਰਗਟਾਵਾ ਜਾਂ ਕਹਿ ਲਓ ਉਸ ਦੀ ਜਾਣੀ ਪਹਿਚਾਣੀ ਹਸਤੀ ਵੱਲ ਇਸ਼ਾਰਾ ਕਰਦਾ ਹੈ। ਇਹ ਸਿਰਫ ਇੱਕ ਬੋਲਣ ਵਾਲਾ ਲੇਬਲ ਨਹੀਂ। ਐ ਸੋਚੋ ਜਿਵੇਂ ਅਸੀਂ ਕਿਸੇ ਬੰਦੇ ਨੂੰ ਉਹਦੇ ਨਾਂ ਨਾਲ ਜਾਣਦੇ ਹਾਂ, ਪਰ ਉਹ ਨਾਂ ਫਿਰ ਉਸ ਬੰਦੇ ਦੀ ਪੂਰੀ ਸ਼ਖਸੀਅਤ, ਉਹਦੇ ਗੁਣ, ਉਹਦੀ ਹੋਂਦ ਸਭ ਦਾ ਪ੍ਰਤੀਕ ਬਣ ਜਾਂਦਾ ਹੈ। ਇੱਥੇ ਨਾਮ ਉਸ ਪਰਮ ਸੱਤ ਦੀ ਪਹਿਚਾਣਯੋਗ ਹਕੀਕਤ ਹੈ।
ਅੱਛਾ, ਤਾਂ ਮੈਂ ਸਹੀ ਸਮਝ ਰਹੀ ਹਾਂ ਕਿ ਸਤ ਉਹ ਅਸਲ ਸਦੀਵੀ ਹੋਂਦ ਹੈ ਤੇ ਨਾਮ ਉਸ ਹੋਂਦ ਦੀ ਪਹਿਚਾਨ ਜਾਂ ਐਕਸਪ੍ਰੈਸ਼ਨ ਹੈ ਜਿਸ ਨਾਲ ਉਸ ਨੂੰ ਜਾਣਿਆ ਜਾਂ ਸਮਝਿਆ ਜਾ ਸਕੇ।
ਹਾਂ ਹਾਂ ਇਸ ਤਰ੍ਹਾਂ ਕਹਿ ਸਕਦੇ ਹਾਂ, ਬਿਲਕੁਲ। ਨਾਮ ਉਹ ਜ਼ਰੀਆ ਹੈ ਜਿਸ ਰਾਹੀਂ ਉਸ ਅਣਦੇਖੀ ਅਕਾਲ ਸਤ ਹਕੀਕਤ ਨਾਲ ਜੁੜਿਆ ਜਾ ਸਕਦਾ ਹੈ ਜਾਂ ਉਸ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਇਹ ਉਸ ਸੱਤ ਦਾ ਇੱਕ ਤਰ੍ਹਾਂ ਨਾਲ ਵਜੂਦ ਜਾਂ ਹਸਤੀ ਹੈ।
ਠੀਕ, ਤਾਂ ਜਦੋਂ ਅਸੀਂ satnam ਨੂੰ ਇਕੱਠਾ ਕਰਦੇ ਹਾਂ, ਸਰੋਤ ਦੇ ਹਿਸਾਬ ਨਾਲ ਇਹਦਾ ਸੌਖਾ ਮਤਲਬ ਬਣਦਾ ਹੈ, ਉਸ ਦੀ ਪਹਿਚਾਨ ਸਦੀਵੀ ਹੋਂਦ ਹੈ ਜਾਂ ਫਿਰ ਉਸ ਦਾ ਅਸਲੀ ਨਾਮ ਸੱਚ ਹੈ। ਮਤਲਬ ਉਹ ਹਸਤੀ ਜਿਸ ਦੀ ਅਸਲੀਅਤ ਸਦੀਵੀ ਹੈ।
ਹਾਂ, ਇਹ ਇੱਕ ਚੰਗਾ ਸੰਖੇਪ ਹੈ। ਪਰ ਜਿਵੇਂ ਅਸੀਂ ਸ਼ੁਰੂ 'ਚ ਕਿਹਾ ਸੀ, ਸਰੋਤ ਇਸ ਤੋਂ ਵੀ ਡੂੰਘਾ ਜਾਂਦਾ ਹੈ। ਇਹ ਸਿਰਫ ਇਹ ਨਹੀਂ ਕਹਿ ਰਿਹਾ ਕਿ ਉਸ ਹਸਤੀ ਦਾ ਨਾਮ ਸੱਚ ਹੈ। ਇਹ ਕਹਿ ਰਿਹਾ ਹੈ ਕਿ ਸੱਚ ਯਾਨੀ ਸਦੀਵੀ ਹੋਂਦ ਹੀ ਉਸ ਦੀ ਅਸਲ ਪਹਿਚਾਨ ਹੈ। ਉਹੀ ਉਸ ਦਾ ਨਾਮ ਹੈ, ਉਹੀ ਉਸ ਦੀ ਹਕੀਕਤ ਹੈ। ਉਹ ਸੱਤ ਹੈ ਤੇ ਇਹੀ ਉਸ ਦਾ ਨਾਮ ਹੈ। ਬਿਲਕੁਲ, ਤੇ ਇਹੀ ਇਸ ਕਨਸੈਪਟ ਦੀ ਕਹਿ ਲੋ ਕੁੰਜੀ ਹੈ। ਸਮੇਂ ਤੋਂ ਪਰੇ ਹੋਣ ਦਾ ਮਤਲਬ ਹੈ ਕਿ ਉਹ ਭੂਤਕਾਲ, ਵਰਤਮਾਨ ਤੇ ਭਵਿੱਖ ਦੀਆਂ ਹੱਦਾਂ ਤੋਂ ਆਜ਼ਾਦ ਹੈ। ਅਸੀਂ ਜਨਮ ਲੈਂਦੇ ਹਾਂ, ਵੱਡੇ ਹੁੰਦੇ ਹਾਂ, ਬੁੱਢੇ ਹੁੰਦੇ ਹਾਂ, ਚਲੇ ਜਾਂਦੇ ਹਾਂ, ਇਹ ਸਭ ਸਮੇਂ ਦੇ ਵਹਿਣ 'ਚ ਹੁੰਦਾ ਹੈ। ਪਰ ਸੱਤ, ਉਹ ਸਦੀਵੀ ਹਕੀਕਤ, ਉਹ ਇਸ ਚੱਕਰ ਤੋਂ ਬਾਹਰ ਹੈ। ਸਰੋਤ ਮੁਤਾਬਿਕ ਉਹ ਹਮੇਸ਼ਾ ਤੋਂ ਸੀ, ਬਿਨਾਂ ਕਿਸੇ ਸ਼ੁਰੂਆਤ ਦੇ, ਤੇ ਹਮੇਸ਼ਾ ਰਹੇਗਾ ਬਿਨਾਂ ਕਿਸੇ ਅੰਤ ਦੇ। ਉਹਦੇ ਤੇ ਸਮੇਂ ਦਾ ਕੋਈ ਅਸਰ ਨਹੀਂ।
ਤੇ ਸਰੋਤ ਇਸ ਸਮੇਂ ਤੋਂ ਪਰੇ ਹੋਣ ਨੂੰ ਹੋਰ ਸਾਫ਼ ਕਰਨ ਲਈ ਤਿੰਨ ਖਾਸ ਵਾਕਾਂਸ਼ ਵਰਤਦਾ ਹੈ। ਪਹਿਲਾ ਹੈ ਆਦ ਸੱਚ।
ਹਾਂ, ਆਦ ਸੱਚ। ਇਹਦਾ ਮਤਲਬ ਹੈ ਕਿ ਉਹ ਸ੍ਰਿਸ਼ਟੀ ਦੀ ਰਚਨਾ ਤੋਂ ਵੀ ਪਹਿਲਾਂ, ਜਦੋਂ ਸਮਾਂ ਸ਼ੁਰੂ ਵੀ ਨਹੀਂ ਹੋਇਆ ਸੀ, ਜੇ ਅਸੀਂ ਸਮੇਂ ਦੀ ਸ਼ੁਰੂਆਤ ਬਾਰੇ ਸੋਚ ਸਕੀਏ ਵੀ, ਉਦੋਂ ਵੀ ਉਹ ਸੱਚ ਸੀ, ਮੌਜੂਦ ਸੀ। ਇਹ ਉਹਦੀ ਅਨਾਦੀ, ਬਿਨਾਂ ਸ਼ੁਰੂਆਤ ਵਾਲੀ ਹੋਂਦ ਨੂੰ ਦੱਸਦਾ ਹੈ। ਉਹ ਅਤੀਤ ਵਿੱਚ ਹਮੇਸ਼ਾ ਸੱਚ ਸੀ।
ਇਹ ਸਿਰਫ ਇਹ ਨਹੀਂ ਕਿ ਉਹ ਬਹੁਤ ਪੁਰਾਣਾ ਹੈ, ਸਗੋਂ ਇਹ ਕਿ ਉਹ ਸਮੇਂ ਦੇ ਆਈਡੀਆ ਤੋਂ ਹੀ ਪਹਿਲਾਂ ਦਾ ਹੈ।
ਬਿਲਕੁਲ, ਇਹੀ ਗੱਲ ਹੈ। ਇਹ ਉਸ ਨੂੰ ਇਤਿਹਾਸ ਜਾਂ ਬ੍ਰਹਮੰਡੀ ਘਟਨਾਵਾਂ ਦੇ ਸੀਕੁਐਂਸ ਤੋਂ ਬਾਹਰ ਰੱਖਦਾ ਹੈ। ਉਹ ਕਾਜ਼ ਐਂਡ ਇਫੈਕਟ ਦੀ ਉਸ ਲੜੀ ਦਾ ਹਿੱਸਾ ਨਹੀਂ ਹੈ ਜਿਸ ਨੂੰ ਅਸੀਂ ਸਮਾਂ ਕਹਿੰਦੇ ਹਾਂ।
ਠੀਕ, ਫਿਰ ਦੂਜਾ ਵਾਕਿਆਂਸ਼ ਹੈ ਹੈ ਭੀ ਸੱਚ। ਇਹ ਤਾਂ ਸਿੱਧਾ ਲੱਗਦਾ ਹੈ, ਉਹ ਇਸ ਪਲ, ਹੁਣ, ਵਰਤਮਾਨ ਵਿੱਚ ਸੱਚ ਹੈ।
ਹਾਂ, ਪਰ ਇਹਦੀ ਗਹਿਰਾਈ ਵੀ ਦੇਖੋ। ਹੈ ਵੀ ਸੱਚ ਦਾ ਮਤਲਬ ਹੈ ਕਿ ਉਹ ਇਸੇ ਵੇਲੇ ਹਰ ਥਾਂ ਪੂਰੀ ਤਰ੍ਹਾਂ ਮੌਜੂਦ ਹੈ। ਉਹੀ ਸਦੀਵੀ ਸੱਚ ਹੈ। ਉਹਦੀ ਹੋਂਦ ਸਿਰਫ ਕਿਤੇ ਦੂਰ ਅਸਮਾਨ 'ਚ ਜਾਂ ਕਿਸੇ ਖਾਸ ਥਾਂ ਤੇ ਨਹੀਂ, ਬਲਕਿ ਇੱਥੇ ਤੇ ਹੁਣ, ਸਾਡੇ ਆਲੇ-ਦੁਆਲੇ, ਸਾਡੇ ਅੰਦਰ ਵੀ ਉਨੀ ਹੀ ਅਟਲ ਜਿੰਨੀ ਉਹ ਅਤੀਤ 'ਚ ਸੀ। ਇਹ ਉਹਦੀ ਸਰਵ ਵਿਆਪਕਤਾ, ਉਹਦੀ ਇਮੀਡੀਏਟ ਪ੍ਰੈਜ਼ੈਂਸ ਨੂੰ ਦਰਸਾਉਂਦਾ ਹੈ।
ਤੇ ਤੀਸਰਾ, ਹੋਸੀ ਵੀ ਸੱਚ, ਯਾਨੀ ਭਵਿੱਖ ਵਿੱਚ ਵੀ ਉਹ ਸੱਚ ਰਹੇਗਾ।
ਸਹੀ। ਹੋਸੀ ਵੀ ਸੱਚ ਦਾ ਭਾਵ ਹੈ ਕਿ ਆਉਣ ਵਾਲਾ ਸਮਾਂ ਭਾਵੇਂ ਕਿੰਨਾ ਵੀ ਲੰਬਾ ਹੋਵੇ, ਯੁੱਗ ਬਦਲ ਜਾਣ, ਦੁਨੀਆ ਦਾ ਰੂਪ ਬਦਲ ਜਾਵੇ, ਉਹ ਸਦੀਵੀ ਹਕੀਕਤ, ਉਹ ਸੱਤ ਬਿਲਕੁਲ ਉਸੇ ਤਰ੍ਹਾਂ ਸੱਚ ਰਹੇਗੀ। ਕੋਈ ਕਮੀ ਵਾਧਾ ਨਹੀਂ, ਕੋਈ ਬਦਲਾਅ ਨਹੀਂ। ਇਹ ਉਹਦੀ ਸਦੀਵਤਾ, ਉਹਦੇ ਅੰਤਹੀਨ ਹੋਣ ਦਾ ਐਲਾਨ ਹੈ। ਸਰੋਤ ਮੁਤਾਬਕ ਉਹ ਸਮੇਂ ਦੇ ਅੰਤ ਤੋਂ ਬਾਅਦ ਵੀ ਜੇਕਰ ਅਜਿਹਾ ਕੁਝ ਹੁੰਦਾ ਹੈ, ਤਾਂ ਵੀ ਉਹ ਸੱਚ ਰਹੇਗਾ।
ਤਾਂ ਆਦ ਸੱਚ, ਹੈ ਭੀ ਸੱਚ, ਹੋਸੀ ਭੀ ਸੱਚ, ਇਹ ਤਿੰਨੇ ਮਿਲ ਕੇ ਸਿਰਫ ਇਹ ਨਹੀਂ ਦੱਸਦੇ ਕਿ ਉਹ ਤਿੰਨਾਂ ਕਾਲਾਂ 'ਚ ਮੌਜੂਦ ਹੈ, ਸਗੋਂ ਇਹ ਕਿ ਉਹ ਸਮੇਂ ਦੇ ਕਨਸੈਪਟ ਤੋਂ ਹੀ ਉੱਪਰ ਹੈ, ਸਦੀਵੀ ਹੈ, ਅਬਦਲ ਹੈ। ਉਹਦੀ ਹੋਂਦ ਸਮੇਂ ਤੇ ਨਿਰਭਰ ਨਹੀਂ ਕਰਦੀ।
ਹਾਂ, ਬਿਲਕੁਲ ਸਹੀ ਵਿਸ਼ਲੇਸ਼ਣ ਹੈ। ਇਹ ਤਿੰਨੇ ਪਹਿਲੂ ਮਿਲ ਕੇ ਸੱਤ ਦੀ ਉਸ ਪਰਿਭਾਸ਼ਾ ਨੂੰ ਪੂਰਾ ਕਰਦੇ ਨੇ ਜਿਸ ਦੀ ਅਸੀਂ ਪਹਿਲਾਂ ਗੱਲ ਕੀਤੀ ਸੀ। ਉਹ ਹੋਂਦ ਜੋ ਸਦੀਵੀ ਹੈ, ਬਦਲਦੀ ਨਹੀਂ, ਜਿਸ ਤੇ ਸਮੇਂ ਦਾ ਕੋਈ ਅਸਰ ਨਹੀਂ। ਇਹ ਉਹਦੀ ਅਟਲ, ਸਥਿਰ ਨੇਚਰ ਨੂੰ ਉਜਾਗਰ ਕਰਦੇ ਨੇ।
ਹੁਣ ਸਰੋਤ ਇੱਕ ਬਹੁਤ ਅਮ, ਦਿਲਚਸਪ ਤੇ ਜ਼ਰੂਰੀ ਤੁਲਨਾ ਕਰਦਾ ਹੈ। ਉਹ ਕਹਿੰਦਾ ਹੈ ਕਿ ਇਸ ਸੱਤ ਦੇ ਮੁਕਾਬਲੇ ਦੁਨੀਆ ਦੀਆਂ ਬਾਕੀ ਸਾਰੀਆਂ ਚੀਜ਼ਾਂ ਉਹ ਬਦਲਦੀਆਂ ਨੇ ਤੇ ਨਾਸ਼ਵਾਨ ਨੇ। ਇਹ ਤੁਲਨਾ satnam ਨੂੰ ਸਮਝਣ 'ਚ ਹੋਰ ਕਿਵੇਂ ਮਦਦ ਕਰਦੀ ਹੈ?
ਦੇਖੋ, ਇਹ ਤੁਲਨਾ ਅਸਲ 'ਚ ਬਹੁਤ ਸੈਂਟਰਲ ਹੈ। ਜ਼ਰਾ ਆਪਣੇ ਆਲੇ ਦੁਆਲੇ ਦੇਖੋ। ਸਾਡਾ ਸਰੀਰ ਬਦਲਦਾ ਹੈ, ਬਚਪਨ ਤੋਂ ਬੁਢਾਪੇ ਤੱਕ। ਰਿਸ਼ਤੇ ਬਣਦੇ ਵਿਗੜਦੇ ਨੇ, ਮੌਸਮ ਬਦਲਦੇ ਨੇ, ਸੱਭਿਅਤਾਵਾਂ ਉੱਠਦੀਆਂ ਤੇ ਡਿੱਗਦੀਆਂ ਨੇ। ਇੱਥੋਂ ਤੱਕ ਕਿ ਪਹਾੜ, ਸਮੁੰਦਰ ਵੀ ਸਮੇਂ ਨਾਲ ਬਦਲ ਜਾਂਦੇ ਨੇ। ਸਰੋਤ ਮੁਤਾਬਿਕ ਹਰ ਭੌਤਿਕ ਚੀਜ਼, ਹਰ ਵਿਚਾਰ, ਹਰ ਭਾਵਨਾ ਜਿਸ ਨੂੰ ਅਸੀਂ ਜਾਣਦੇ ਹਾਂ, ਉਹ ਇੱਕ ਸ਼ੁਰੂਆਤ ਰੱਖਦੀ ਹੈ, ਇੱਕ ਵਿਕਾਸ ਕਰਦੀ ਹੈ ਤੇ ਅੰਤ ਵਿੱਚ ਕਿਸੇ ਨਾ ਕਿਸੇ ਰੂਪ 'ਚ ਖਤਮ ਹੋ ਜਾਂਦੀ ਹੈ ਜਾਂ ਬਦਲ ਜਾਂਦੀ ਹੈ। ਇਹ ਸਭ ਅਸਥਾਈ ਹੈ, ਨਾਸ਼ਵਾਨ ਹੈ।
ਤਾਂ ਇਹ ਸਭ ਕੁਝ ਜਿਸ ਨੂੰ ਅਸੀਂ ਸੰਸਾਰ ਕਹਿੰਦੇ ਆ, ਉਹ ਇਸ ਬਦਲਾਅ ਦੇ ਨਿਯਮ ਦੇ ਅਧੀਨ ਹੈ।
ਹਾਂਜੀ, ਤੇ ਇਸ ਲਗਾਤਾਰ ਬਦਲਦੇ ਅਸਥਿਰ ਸੰਸਾਰ ਦੇ ਬੈਕਡ੍ਰੌਪ ਵਿੱਚ ਸਰੋਤ ਸੱਤ ਨੂੰ ਉਸ ਇੱਕ ਅਸਲੀਅਤ ਵਜੋਂ ਪੇਸ਼ ਕਰਦਾ ਹੈ ਜੋ ਇਸ ਬਦਲਾਅ ਤੋਂ ਮੁਕਤ ਹੈ, ਜੋ ਕਦੇ ਨਹੀਂ ਬਦਲਦੀ, ਕਦੇ ਖਤਮ ਨਹੀਂ ਹੁੰਦੀ। ਜਦੋਂ ਅਸੀਂ ਦੁਨਿਆਵੀ ਚੀਜ਼ਾਂ ਦੀ ਇਸ ਟੈਂਪਰੇਰੀ ਨੇਚਰ ਨੂੰ ਡੂੰਘਾਈ ਨਾਲ ਸਮਝਦੇ ਹਾਂ ਕਿ ਜਿਸ ਚੀਜ਼ ਨੂੰ ਅਸੀਂ ਅੱਜ ਫੜਿਆ ਹੋਇਆ ਹੈ, ਉਹ ਕੱਲ੍ਹ ਨੂੰ ਸ਼ਾਇਦ ਉਵੇਂ ਨਾ ਰਹੇ, ਤਾਂ ਉਸ ਸੱਤ ਦੀ ਸਦੀਵਤਾ ਤੇ ਅਟਲਤਾ ਹੋਰ ਵੀ ਜ਼ਿਆਦਾ ਸਾਫ਼ ਤੇ ਅਹਿਮ ਹੋ ਜਾਂਦੀ ਹੈ।
ਇਹਦਾ ਮਤਲਬ ਇਹ ਹੋਇਆ ਕਿ ਇਹ ਤੁਲਨਾ ਸਾਨੂੰ ਅਸਲ ਤੇ ਨਕਲ ਜਾਂ ਕਹਿ ਲਓ ਸਥਾਈ ਤੇ ਅਸਥਾਈ 'ਚ ਫਰਕ ਕਰਨ 'ਚ ਮਦਦ ਕਰਦੀ ਹੈ।
ਬਿਲਕੁਲ। ਸਰੋਤ ਇਹੀ ਇਸ਼ਾਰਾ ਦੇ ਰਿਹਾ ਹੈ। ਇਹ ਸਾਨੂੰ ਸਵਾਲ ਪੁੱਛਣ ਲਈ ਪ੍ਰੇਰਿਤ ਕਰਦਾ ਹੈ, ਅਸਲ 'ਚ ਹਕੀਕੀ ਕੀ ਹੈ? ਜੇ ਸਭ ਕੁਝ ਬਦਲ ਰਿਹਾ ਹੈ, ਤਾਂ ਕੀ ਕੁਝ ਐਸਾ ਹੈ ਜੋ ਸਥਿਰ ਹੈ, ਜਿਸ ਤੇ ਭਰੋਸਾ ਕੀਤਾ ਜਾ ਸਕੇ? ਸਰੋਤ ਦਾ ਜਵਾਬ ਹੈ ਹਾਂ, ਉਹ satnam ਹੈ। ਬਾਕੀ ਸਭ ਕੁਝ ਹੋ ਸਕਦਾ ਉਹ ਸਦੀਵੀ ਹਕੀਕਤ ਦਾ ਪ੍ਰਗਟਾਵਾ ਹੋਵੇ, ਉਹਦੀ ਖੇਡ ਹੋਵੇ, ਪਰ ਉਹ ਖੁਦ ਸੱਤ ਨਹੀਂ ਹਨ।
ਤਾਂ ਫਿਰ ਤਾਂ ਫਿਰ ਸਰੋਤ ਦਾ ਮੁੱਖ ਦਾਅਵਾ ਇਹ ਬਣਦਾ ਹੈ ਕਿ ਪੂਰੇ ਬ੍ਰਹਿਮੰਡ ਵਿੱਚ, ਸਾਰੀ ਹੋਂਦ ਵਿੱਚ ਸਿਰਫ ਉਹ ਇੱਕ ਪਰਮਾਤਮਾ, ਜਿਸ ਨੂੰ satnam ਕਿਹਾ ਗਿਆ ਹੈ, ਉਹੀ ਸਦੀਵੀ ਸੱਤ ਹੈ ਤੇ ਬਾਕੀ ਸਭ ਕੁਝ, ਭਾਵੇਂ ਉਹ ਕਿੰਨਾ ਵੀ ਠੋਸ ਜਾਂ ਅਸਲੀ ਲੱਗੇ, ਅਸਲ ਵਿੱਚ ਨਾਸ਼ਵਾਨ ਤੇ ਬਦਲਣ ਵਾਲਾ ਹੈ।
ਹਾਂ, ਇਹ ਸਰੋਤ ਦਾ ਸੈਂਟਰਲ ਪੁਆਇੰਟ ਹੈ। ਇਹ ਇੱਕ ਬਹੁਤ ਹੀ, ਕਹਿ ਲਓ, ਰੈਡੀਕਲ ਦਾਅਵਾ ਹੈ ਜੇ ਇਹਨੂੰ ਗੌਰ ਨਾਲ ਵਿਚਾਰੀਏ। ਇਹ ਉਸ ਪ੍ਰਮਾਤਮਾ ਦੀ ਬਿਲਕੁਲ ਯੂਨੀਕ ਸਥਿਤੀ ਨੂੰ ਉਜਾਗਰ ਕਰਦਾ ਹੈ। ਉਹ ਸਿਰਫ ਸਭ ਤੋਂ ਉੱਚਾ ਜਾਂ ਸਭ ਤੋਂ ਤਾਕਤਵਰ ਨਹੀਂ, ਸਗੋਂ ਹੋਂਦ ਦੀ ਇੱਕ ਵੱਖਰੀ ਕੈਟਾਗਰੀ ਵਿੱਚ ਹੈ, ਉਹ ਸੱਤ ਹੈ, ਜਦਕਿ ਬਾਕੀ ਸਭ ਕੁਝ ਅਸਤ, ਯਾਨੀ ਜੋ ਸਦੀਵੀ ਨਹੀਂ, ਦੀ ਕੈਟਾਗਰੀ ਚ ਆਉਂਦਾ ਹੈ, ਭਾਵੇਂ ਉਹ ਉਸੇ ਸੱਤ ਤੋਂ ਉਪਜਿਆ ਹੋਵੇ।
ਹੂੰ ਇਹ ਸਮਝਣਾ ਕਿ ਸਿਰਫ ਇੱਕ ਹੀ ਸਦੀਵੀ ਸੱਚ ਹੈ ਤੇ ਬਾਕੀ ਸਭ ਕੁਝ, ਸਾਡਾ ਆਪਣਾ ਸਰੀਰ ਵੀ ਲਗਾਤਾਰ ਬਦਲ ਰਿਹਾ ਹੈ ਤੇ ਅੰਤ ਵਿੱਚ ਖਤਮ ਹੋ ਜਾਵੇਗਾ, ਇਹ ਤਾਂ ਸਾਡੇ ਜੀਵਨ ਜੀਣ ਦੇ ਢੰਗ ਤੇ, ਸਾਡੀਆਂ ਪ੍ਰਾਇਓਰਿਟੀਜ਼ ਤੇ, ਅਸੀਂ ਕਿਸ ਚੀਜ਼ ਨੂੰ ਵੈਲਿਊ ਦਿੰਨੇ ਹਾਂ, ਇਸ ਸਭ ਤੇ ਗਹਿਰਾ ਅਸਰ ਪਾ ਸਕਦਾ ਹੈ।
ਯਕੀਨਨ, ਸਰੋਤ ਇਸੇ ਪਾਸੇ ਇਸ਼ਾਰਾ ਕਰਦਾ ਹੈ। ਜੇ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਤਾਂ ਸਵਾਲ ਉੱਠਦਾ ਕਿ ਸਾਨੂੰ ਆਪਣਾ ਧਿਆਨ, ਆਪਣੀ ਸ਼ਰਧਾ, ਆਪਣਾ ਭਰੋਸਾ ਕਿੱਥੇ ਰੱਖਣਾ ਚਾਹੀਦਾ ਹੈ? ਜੇ ਅਸੀਂ ਨਾਸ਼ਵਾਨ ਚੀਜ਼ਾਂ 'ਚ, ਜਿਵੇਂ ਪੈਸਾ, ਸ਼ੋਹਰਤ, ਸਰੀਰਕ ਸੁੱਖ, ਇਹਨਾਂ 'ਚ ਸਦੀਵੀ ਖੁਸ਼ੀ ਜਾਂ ਸੁਰੱਖਿਆ ਲੱਭਾਂਗੇ, ਤਾਂ ਸਰੋਤ ਮੁਤਾਬਿਕ ਨਿਰਾਸ਼ਾ ਮਿਲਣੀ ਲਾਜ਼ਮੀ ਹੈ, ਕਿਉਂਕਿ ਉਹ ਚੀਜ਼ਾਂ ਖੁਦ ਹੀ ਸਥਾਈ ਨਹੀਂ ਹਨ।
ਤੇ ਇਹਦੇ ਉਲਟ ਜੇਕਰ ਧਿਆਨ ਉਸ ਸੱਤ ਵੱਲ ਕੀਤਾ ਜਾਵੇ ਜੋ ਸਦੀਵੀ ਤੇ ਅਬਦਲ ਹੈ,
ਤਾਂ ਸਰੋਤ ਸੁਝਾਅ ਦਿੰਦਾ ਹੈ ਕਿ ਉੱਥੇ ਸਥਿਰਤਾ, ਸ਼ਾਂਤੀ ਤੇ ਅਸਲ ਸੱਚਾਈ ਨਾਲ ਜੁੜਨ ਦੀ ਸੰਭਾਵਨਾ ਹੈ, ਕਿਉਂਕਿ ਤੁਸੀਂ ਉਸ ਚੀਜ਼ ਨਾਲ ਜੁੜ ਰਹੇ ਹੋ ਜੋ ਕਦੇ ਬਦਲਦੀ ਨਹੀਂ, ਜੋ ਹਮੇਸ਼ਾ ਮੌਜੂਦ ਹੈ। ਇਹ ਜੀਵਨ ਨੂੰ ਇੱਕ ਵੱਖਰਾ ਅਰਥ ਤੇ ਮਕਸਦ ਦੇ ਸਕਦਾ ਹੈ।
ਇਹ ਸੱਚਮੁੱਚ ਬਹੁਤ ਗਹਿਰਾ ਵਿਚਾਰ ਹੈ, ਜਿਸ ਦੇ ਬਹੁਤ ਸਾਰੇ ਅਸਰ ਹੋ ਸਕਦੇ ਨੇ। ਚਲੋ, ਹੁਣ ਤੱਕ ਦੀ ਗੱਲਬਾਤ ਦੇ ਜਿਹੜੇ ਮੁੱਖ ਨੁਕਤੇ ਨੇ, ਉਹਨਾਂ ਨੂੰ ਇੱਕ ਵਾਰ ਸੰਖੇਪ 'ਚ ਦੇਖ ਲਈਏ। ਅਸੀਂ ਜ਼ੀਰੋ ਛੇ satnam ਦੀ ਇਟਰਨਲ ਰਿਐਲਿਟੀ ਦੇ ਅੰਸ਼ਾਂ ਦੇ ਆਧਾਰ ਤੇ satnam ਦੇ ਸੰਕਲਪ ਨੂੰ ਸਮਝਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਅਸੀਂ ਦੇਖਿਆ ਕਿ ਸਰੋਤ ਮੁਤਾਬਿਕ ਸੱਤ ਦਾ ਮਤਲਬ ਸਿਰਫ ਸੱਚ ਨਹੀਂ, ਸਗੋਂ ਉਹ ਸਦੀਵੀ ਅਬਦਲ ਹੋਂਦ ਹੈ ਜੋ ਹਮੇਸ਼ਾ ਤੋਂ ਸੀ, ਹੁਣ ਹੈ ਤੇ ਹਮੇਸ਼ਾ ਰਹੇਗੀ, ਸਮੇਂ ਦੀਆਂ ਹੱਦਾਂ ਤੋਂ ਪਰੇ।
ਤੇ ਨਾਮ ਉਸ ਸਦੀਵੀ ਹੋਂਦ ਦੀ ਪਹਿਚਾਣ, ਉਹਦੀ ਹਸਤੀ ਜਾਂ ਉਸ ਦਾ ਪ੍ਰਗਟਾਵਾ ਹੈ, ਜਿਸ ਨਾਲ ਉਸ ਸੱਤ ਨੂੰ ਜਾਣਿਆ ਜਾਂ ਉਸ ਨਾਲ ਜੁੜਿਆ ਜਾ ਸਕਦਾ ਹੈ।
ਤੇ ਦੋਵਾਂ ਨੂੰ ਮਿਲਾ ਕੇ satnam ਉਸ ਪਰਮ ਹਕੀਕਤ ਵੱਲ ਇਸ਼ਾਰਾ ਕਰਦਾ ਹੈ ਜਿਸ ਦਾ ਅਸਲ ਤੱਤ, ਅਸਲ ਸਬਸਟੈਂਸ ਸਦੀਵੀ ਅਬਦਲ ਸੱਚ ਹੈ ਤੇ ਇਹੀ ਉਹਦੀ ਪਛਾਣ ਹੈ। ਉਹ ਸੱਤ ਹੈ ਤੇ ਇਹੀ ਉਸ ਦਾ ਨਾਮ ਹੈ।
ਅਸੀਂ ਇਹ ਵੀ ਦੇਖਿਆ ਕਿ ਸਰੋਤ ਕਿਵੇਂ ਇਸ ਸਦੀਵੀ ਸੱਚ ਨੂੰ ਸਮੇਂ ਤੋਂ ਪਰੇ ਦੱਸਦਾ ਹੈ। ਆਦ ਸੱਚ, ਹੈ ਵੀ ਸੱਚ, ਹੋਸੀ ਵੀ ਸੱਚ। ਇਹ ਉਹਦੀ ਅਟਲਤਾ ਤੇ ਹਮੇਸ਼ਾ ਦੀ ਮੌਜੂਦਗੀ ਨੂੰ ਦਰਸਾਉਂਦਾ ਹੈ।
ਤੇ ਸ਼ਾਇਦ ਸਭ ਤੋਂ ਅਹਿਮ, ਅਸੀਂ ਸਰੋਤ ਵੱਲੋਂ ਪੇਸ਼ ਕੀਤੇ ਗਏ ਉਸ ਕੰਟਰਾਸਟ ਤੇ ਗੱਲ ਕੀਤੀ, ਇਸ ਸਦੀਵੀ ਅਬਦਲ ਸੱਤ ਦੇ ਮੁਕਾਬਲੇ ਬਾਕੀ ਸਾਰਾ ਸੰਸਾਰ, ਹਰ ਚੀਜ਼ ਜਿਸ ਨੂੰ ਅਸੀਂ ਅਨੁਭਵ ਕਰਦੇ ਹਾਂ, ਉਹ ਬਦਲਣ ਵਾਲੀ ਤੇ ਨਾਸ਼ਵਾਨ ਹੈ।
ਤੇ ਇਹੀ ਕੰਟਰਾਸਟ ਸੱਤ ਦੀ ਯੂਨੀਕਨੈਸ, ਉਹਦੀ ਅਸਲ ਮਹੱਤਤਾ ਨੂੰ ਉਜਾਗਰ ਕਰਦਾ ਹੈ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਸਥਾਈ ਕੀ ਹੈ ਤੇ ਅਸਥਾਈ ਕੀ ਹੈ।
ਇਹ ਸਾਨੂੰ ਅਸਲੀਅਤ ਦੀ ਨੇਚਰ ਬਾਰੇ ਇੱਕ ਖਾਸ ਨਜ਼ਰੀਆ ਦਿੰਦਾ ਹੈ, ਜਿਸ ਮੁਤਾਬਿਕ ਕੇਵਲ ਇੱਕ ਹੀ ਹਕੀਕਤ ਸਦੀਵੀ ਤੌਰ ਤੇ ਸੱਤ ਹੈ।
ਇਸ ਸਾਰੇ ਵਿਚਾਰ ਚਰਚਾ ਤੋਂ ਬਾਅਦ ਸਰੋਤ ਵਿੱਚ ਦਿੱਤੇ ਗਏ ਸੰਕਲਪਾਂ ਦੇ ਆਧਾਰ ਤੇ ਇੱਕ ਆਖਰੀ ਸਵਾਲ ਸੋਚਣ ਲਈ ਛੱਡਦੇ ਹਾਂ। ਸਰੋਤ ਜ਼ੋਰ ਦਿੰਦਾ ਹੈ ਕਿ ਸਿਰਫ ਉਹੀ ਇੱਕ ਹਕੀਕਤ ਸਦੀਵੀ ਸੱਤ ਹੈ, ਜਦਕਿ ਬਾਕੀ ਸਭ ਕੁਝ ਨਾਸ਼ਵਾਨ ਹੈ, ਬਦਲਣ ਵਾਲਾ ਹੈ। ਜੇਕਰ ਅਸੀਂ ਇਸ ਦਾਅਵੇ ਨੂੰ ਗੰਭੀਰਤਾ ਨਾਲ ਲਈਏ, ਤਾਂ ਇਹ ਸਾਨੂੰ ਇਸ ਬਾਕੀ ਸਭ ਕੁਝ, ਇਸ ਸੰਸਾਰ, ਇਸ ਬ੍ਰਹਿਮੰਡ, ਸਾਡੇ ਤਜਰਬਿਆਂ ਦੀ ਅਸਲ ਪ੍ਰਕਿਰਤੀ ਬਾਰੇ ਕੀ ਸੋਚਣ ਲਈ ਮਜਬੂਰ ਕਰਦਾ ਹੈ। ਜੇ ਸਿਰਫ ਸੱਤ ਹੀ ਅਸਲ ਵਿੱਚ ਸਥਾਈ ਤੇ ਸੱਚ ਹੈ, ਤਾਂ ਫਿਰ ਇਸ ਬਦਲਦੀ ਹੋਈ ਨਾਸ਼ਵਾਨ ਦਿਸਦੀ ਦੁਨੀਆ ਦੀ ਹਕੀਕਤ ਕੀ ਹੈ ਤੇ ਸੱਤ ਨਾਲ ਇਹਦਾ ਕੀ ਰਿਸ਼ਤਾ ਹੈ? ਇਹ ਸਵਾਲ ਸਾਨੂੰ ਸਰੋਤ ਦੇ ਦਾਅਵਿਆਂ ਦੇ ਹੋਰ ਡੂੰਘੇ ਅਸਰਾਂ ਬਾਰੇ ਸੋਚਣ ਲਈ ਪ੍ਰੇਰਿਤ ਕਰ ਸਕਦਾ ਹੈ।